ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬੀਤੀ ਰਾਤ ਇੱਕ ਸੀਵਰੇਜ ਦੀ ਕਰਮਚਾਰੀ ਦੀ ਸੀਵਰੇਜ ਵਿੱਚ ਉਤਰਨ ਕਾਰਨ, ਕਿਉਂਕਿ ਸਫਾਈ ਕਰਨ ਲਈ ਉਹਨੂੰ ਸੀਵਰੇਜ ਵਿੱਚ ਉਤਰਨਾ ਪਿਆ ਤੇ ਜਿਸ ਕਾਰਨ ਇੱਕ ਹੀ ਵਿਅਕਤੀ ਦੀ ਮੌਤ ਹੋ ਗਈ ਤੇ ਇੱਕ ਦੀ ਹਾਲਤ ਗੰਭੀਰ ਆ। ਦੱਸਣਯੋਗ ਹੈ ਕਿ ਗੱਲ ਹਾਈ ਕੋਰਟ ਵੱਲੋਂ ਇਸ 2014 ਦੇ ਵਿੱਚ ਹੁਕਮ ਜਾਰੀ ਕੀਤੇ ਸਨ, ਕਿਸੇ ਵੀ ਕਰਮਚਾਰੀ ਨੂੰ ਸੀਵਰੇਜ ਦੇ ਵਿੱਚ ਨਹੀਂ ਉਤਾਰਿਆ ਜਾਵੇਗਾ। ਹਾਈ ਕੋਰਟ ਦੇ ਹੁਕਮਾਂ ਦੇ ਉਲਟ ਵੀ ਅਧਿਕਾਰੀ ਜ਼ਬਰਦਸਤੀ, ਕਿਉਂਕਿ ਆਗੂਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਧਿਕਾਰੀ ਪ੍ਰੈਸ਼ਰ ਪਾਉਂਦੇ ਨੇ, ਕਿਉਂਕਿ ਉਹ ਕੱਚੇ ਕਾਮੇ ਸੀ, ਉਹਨਾਂ ਤੇ ਪ੍ਰੈਸ਼ਰ ਪਾਇਆ ਜਾਂਦਾ, ਅਗਰ ਤੁਸੀਂ ਸੀਵਰੇਜ ਨੂੰ ਚੰਗੀ ਤਰ੍ਹਾਂ ਸਾਫ਼ ਵਿੱਚ ਵੜ ਕੇ ਨਹੀਂ ਕਰੋਗੇ ਤਾਂ ਤੁਹਾਨੂੰ ਨੌਕਰੀ ਤੋਂ ਹਟਾ ਦਿੱਤਾ ਜਾਵੇਗਾ। ਦੂਸਰੇ ਪਾਸੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕਾਫੀ ਜਿਹੜੇ ਸਾਧਨ ਹੁੰਦੇ ਨੇ ਉਹਨਾਂ ਤੋਂ ਬਚਣ ਲਈ, ਜਿਹੜੇ ਵਿੱਚ ਗੈਸ ਹੁੰਦੀ ਆ ਜਾਂ ਹੋਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਾਧਨ ਹੋਣੇ ਚਾਹੀਦੇ ਨੇ, ਪਰ ਉਹਨਾਂ ਦੇ ਕੋਲੇ ਕੋਈ ਵੀ ਇਸ ਤਰ੍ਹਾਂ ਦਾ ਸਾਧਨ ਨਹੀਂ ਹੁੰਦਾ, ਚਾਹੇ ਉਹ ਗਲਵਜ਼ ਹੋਣ ਜਾਂ ਹੋਰ ਵੀ ਤਰ੍ਹਾਂ ਦੇ ਜਿਹੜੇ ਨਿਯਮਾਂ ਮੁਤਾਬਕ ਹੋਣੇ ਚਾਹੀਦੇ ਨਹੀਂ ਹੁੰਦੇ। ਉਹਨਾਂ ਨੇ ਦੱਸਿਆ ਜਾਣਕਾਰੀ ਦਿੰਦੇ ਹੋਏ ਕਿ ਇੱਕ ਵਿਅਕਤੀ ਦੀ ਬੀਤੀ ਰਾਤ ਗੈਸ ਚੜ੍ਹਨ ਕਾਰਨ ਮੌਤ ਹੋ ਗਈ ਤੇ ਇੱਕ ਦੀ ਹਾਲਤ ਗੰਭੀਰ ਆ। ਆਗੂਆਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਉਸ ਪਰਿਵਾਰ ਨੂੰ 1 ਕਰੋੜ ਰੁਪਏ ਦਾ ਮੁਆਵਜ਼ਾ ਮਿਲਣਾ ਚਾਹੀਦਾ ਤੇ ਉਸ ਦੇ ਪਰਿਵਾਰ ਨੂੰ ਨੌਕਰੀ ਮਿਲਣੀ ਚਾਹੀਦੀ। ਆਗੂਆਂ ਨੇ ਕਿਹਾ ਕਿ ਅਗਰ ਇਸ ਤਰ੍ਹਾਂ ਜੋ ਅਸੀਂ ਮੰਗਾਂ ਰੱਖੀਆਂ ਹਨ ਅਗਰ ਨਾ ਮੰਨੀਆਂ ਗਈਆਂ ਤਾਂ ਸਾਡੇ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਵੱਡਾ ਸੰਘਰਸ਼ ਕੀਤਾ ਜਾਵੇਗਾ। ਔਰ ਆਗੂਆਂ ਨੇ ਇਹ ਵੀ ਗੱਲ ਕਹੀ ਕਿ ਅਗਰ ਸਾਡੀ ਜੇ ਮੰਗ ਨਾ ਮੰਨੀ ਗਈ, ਸਾਨੂੰ ਕੋਈ ਨਾ ਤਸੱਲੀ ਦਵਾਈ, ਤਾਂ ਸਾਡੇ ਵੱਲੋਂ ਜਿਹੜਾ ਅੰਤਿਮ ਸੰਸਕਾਰ ਵੀ ਨਹੀਂ ਕੀਤਾ ਜਾਵੇਗਾ। ਔਰ ਇਹ ਆਗੂਆਂ ਨਾਲ ਗੱਲਬਾਤ ਹੋਈ, ਕੀ ਕਹਿੰਦੇ ਨੇ ਐਕਸੀਅਨ ਸੀਵਰੇਜ ਬੋਰਡ ਦੇ ਨੇ ਵੀ ਗੱਲਬਾਤ ਹੋਈ, ਉਹਨਾਂ ਨੇ ਕਿਹਾ ਇਸ ਮਾਮਲੇ ਦੀ ਅਸੀਂ ਜਾਂਚ ਪੜਤਾਲ ਕਰ ਰਹੇ ਹਾਂ, ਜੋ ਵੀ ਅਧਿਕਾਰੀ ਇਸ ਵਿੱਚ ਅਣਗਹਿਲੀ ਪਾਈ ਗਈ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਕੀ ਕਹਿੰਦੇ ਨੇ ਆਗੂ ਅਤੇ ਸੀਵਰੇਜ ਬੋਰਡ ਦੇ ਅਧਿਕਾਰੀ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਵੀਰ ਜੀ, ਕੀ ਨਾਮ ਹੈਗਾ ਤੇ ਕੀ ਗੱਲ ਹੋਈ?
ਮੇਰਾ ਨਾਮ Gajraj Chauhan, Bathinda sewer worker union president. ਕੱਲ ਸਾਡੇ ਵਰਕਰਾਂ ਨਾਲ ਧੱਕੇ ਨਾਲ ਕੰਮ ਕਰਾਇਆ ਜਾ ਰਿਹਾ ਸੀਗਾ ਜੇਈ ਸਾਹਿਬ ਵੱਲੋਂ, ਐਕਸੀਅਨ ਸਾਹਿਬ ਵੱਲੋਂ ਜੀ। ਉਹਨਾਂ ਨੂੰ ਧੱਕੇ ਸੀਵੀਆਰ ਰੋਡ ਤੇ ਜੀ, ਖੇਤਾ ਸਿੰਘ ਬਸਤੀ ਕੋਲੇ ਰਾਤ ਨੂੰ 10 ਵਜੇ ਉਹਨਾਂ ਨਾਲ ਇਹ ਹਾਦਸਾ ਵਾਪਰ ਗਿਆ ਜੀ। ਸੀਵਰ 'ਚ ਵੜਨ ਦੌਰਾਨ ਉਹਨਾਂ ਦੀ ਮੌਤ ਹੋ ਗਈ ਜੀ, ਕਿਸੇ ਅੱਧੇ ਸੀਵਰਮੈਨ ਦੀ, ਸੂਰਜ ਸਨੋ ਭਰਤੂ ਰਾਮ ਦੀ, ਕੱਚਾ ਸੀਵਰਮੈਨ ਸੀਗਾ ਜੀ। ਫਿਰ ਉਹਨਾਂ ਨੂੰ ਅਰੁਣਾ ਹਸਪੀਟਲ 'ਚ ਦਾਖਲ ਕਰਾਇਆ ਗਿਆ ਜੀ ਤੇ ਉਹ ਉੱਥੇ ਉਹ ਜਿਹੜਾ ਅਰੁਣਾ ਹਸਪੀਟਲ ਦੇ ਡਾਕਟਰ ਨੇ ਉਹਨਾਂ ਨੂੰ ਡੈੱਡ ਦੇਤਾ ਜੀ ਤੇ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਮੋਰਚੀ 'ਚ ਰਾਤ ਨੂੰ।
ਕਿੰਨੇ ਬੰਦੇ ਸੀਗੇ?
ਇਹ ਜੇਈ ਸਾਹਿਬ ਨਾਲ ਸੁਣਨ 'ਚ ਆਏ 8-9 ਬੰਦੇ ਕੰਮ ਕਰ ਰਹੇ ਸੀਗੇ ਜੀ। ਹੁਣ ਇਹ ਨਹੀਂ ਪਤਾ ਜੀ ਜੇਈ ਸਾਹਿਬ ਕਿੱਥੇ ਨੇ। ਐਕਸੀਅਨ ਸਾਹਿਬ ਤਾਂ ਮੌਕੇ ਤੇ ਆ ਗਏ ਨਹੀਂ, ਹੁਣ ਹੀ ਆਏ ਨੇ, ਜਦ ਕਿ 3:26 ਮਿੰਟ ਦਾ ਮੈਸੇਜ ਕੀਤਾ ਹੋਇਆ ਹੈ ਐਸਡੀਓ ਸਾਹਿਬ ਨੂੰ। ਐਸਡੀਓ ਸਾਹਿਬ ਅਜੇ ਤਰਨ ਤਾਰਨ ਤੋਂ ਚੱਲੇ ਹੋਏ ਨੇ।
ਕਾਰਨ ਕੀ ਲੱਗਦਾ ਕਿ ਕੋਈ ਉਹਨਾਂ ਦੀ ਸੇਫਟੀ ਕਿੱਟ ਜਾਂ ਕੁਝ ਹੋਰ?
ਕੋਈ ਸੇਫਟੀ ਕਿੱਟ ਨਹੀਂ ਆਈ ਸਾਡੇ ਸੀਵਰਮੈਨਾਂ ਨੂੰ।
ਹਰ ਵਾਰੀ ਇਹ ਕਹਿ ਦਿੰਦੇ ਨੇ, ਸਾਨੂੰ ਆਸ਼ਵਾਸਨ ਦੇ ਦਿੰਦੇ ਨੇ ਵੀ ਤੁਹਾਨੂੰ ਸੇਫਟੀ ਕਿੱਟਾਂ ਪ੍ਰੋਵਾਈਡ ਕਰਾ ਦਿੱਤੀ ਜਾਣਗੀਆਂ, ਪਰ ਨਹੀਂ ਕਰਾਈ ਜਾਂਦੀਆਂ। ਮੈਨੂੰ ਮੇਰੀ ਸੀਵਰ ਵਰਕਰ ਯੂਨੀਅਨ ਤੇ ਤੁਹਾਡੇ ਕੈਮਰੇ ਦੇ ਮਾਧਿਅਮ ਦੇ ਰਾਹੀਂ ਸਰਕਾਰ ਨੂੰ, ਡੀਸੀ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ ਇਹ ਬੇਨਤੀ ਹੈ, ਜਿਹੜੇ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਹੈ, ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਸਾਡੇ ਸੀਵਰਮੈਨ ਜਿਹੜਾ ਗੁਜ਼ਰਿਆ, ਉਹਨੂੰ 1 ਕਰੋੜ ਰੁਪਏ ਦਾ ਚੈੱਕ ਤੇ ਉਹਦੀ ਜਿਹੜੀ ਵਾਈਫ ਹੈ ਉਹਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਸਾਡੀ ਇਹ ਮੰਗ ਹੈ ਜੀ।
ਇਸ ਤਰ੍ਹਾਂ ਦੇ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਹੈਗੇ, ਪਰ ਸਰਕਾਰ ਕਿਉਂ ਨਹੀਂ ਇਹ ਧਿਆਨ ਦਿੰਦੀ?
ਸਰਕਾਰ ਦੀ ਗਾਈਡਲਾਈਨਸ ਨੇ, ਹਾਈ ਕੋਰਟ ਦੇ ਆਰਡਰ ਨੇ ਕਿ ਸੀਵਰੇਜ ਦੇ ਵਿੱਚ ਬੰਦਾ ਨਹੀਂ ਵੜ ਸਕਦਾ, ਪਰ ਅਫਸਰ ਇਹ ਧੱਕਾ ਸਾਡੇ ਸੀਵਰਮੈਨਾਂ ਨਾਲ ਪਹਿਲਾਂ ਤੋਂ ਕਰਦੇ ਆ ਰਹੇ ਨੇ, ਜਿਸ ਦਾ ਕਾਰਨ ਸਾਡੇ ਘੱਟੋ ਘੱਟ ਸਾਡੇ ਬਠਿੰਡੇ ਦੇ ਵਿੱਚ ਘੱਟੋ ਘੱਟ 50 ਸੀਵਰਮੈਨ ਸ਼ਹੀਦ ਹੋ ਗਏ ਨੇ।
ਹੁਣ ਕੀ ਮੰਗ ਕਰਦੇ ਹੋ?
ਕੀ ਮੰਗ ਕੀ ਕਰਦੇ ਹੋ?
ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਡੀਸੀ ਸਾਹਿਬ ਤੋਂ, ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਜਿਹੜਾ ਸਾਡੇ ਇੱਕ ਸੀਵਰਮੈਨ ਗੁਜ਼ਰਿਆ ਹੈ, ਇਹਨੂੰ 1 ਕਰੋੜ ਰੁਪਏ ਦਾ ਚੈੱਕ, ਨਗਦ ਚੈੱਕ ਤੇ ਇਹਦੀ ਜਿਹੜੀ ਵਾਈਫ ਹੈ ਉਸ ਨੂੰ ਇੱਕ ਨੌਕਰੀ ਤੇ ਜਿਹੜੀ ਪੰਜ ਇਹਦੀ ਕੁੜੀਆਂ ਹੀ ਕੁੜੀਆਂ ਨੇ ਛੋਟੀਆਂ, ਉਹਨਾਂ ਨੂੰ ਪੈਨਸ਼ਨ ਲਾਈ ਜਾਵੇ।
ਜੇ ਮੰਗ ਨਹੀਂ ਮੰਨੀ ਜਾਂਦੀ ਫਿਰ ਕੀ?
ਜੇਕਰ ਸਾਡੀ ਮੰਗ ਨਹੀਂ ਮੰਨੀ ਤਾਂ ਆਪਣੇ ਅਸੀਂ ਸ਼ਹਿਰ ਦੇ ਵਿੱਚ ਸੀਵਰ ਵਰਕਰ ਯੂਨੀਅਨ, ਸਫਾਈ ਸੇਵਕ ਯੂਨੀਅਨ, ਭਾਰਤੀ ਮਜ਼ਦੂਰ ਸੰਘ ਤੇ ਪੂਰਾ ਵਾਲਮੀਕ ਸਮਾਜ ਨੂੰ ਇਕੱਠਾ ਕਰਕੇ ਅਸੀਂ ਰੋਡ ਜਾਮ ਕਰਾਂਗੇ, ਪ੍ਰੋਪਰ ਧਰਨਾ ਲਾਵਾਂਗੇ ਜੀ।
ਹਾਂਜੀ, ਕੀ ਨਾਮ ਹੈ?
Myself Hariom Thakur ji, Justice for All Organisation ਤੋਂ।
ਕੀ ਕਾਰਨ ਹੋਇਆ ਹੈਗਾ ਜਿਹੜੇ ਸੀਵਰੇਜ ਵਰਕਰ ਦੀ ਮੌਤ ਹੋਈ ਹੈ?
ਇਹ ਐਕਚੁਅਲੀ ਮੈਂ 5 ਸਾਲ ਐਡਵਾਈਜ਼ਰ ਵੀ ਰਿਹਾ ਕਮਿਸ਼ਨਰ ਸਾਹਿਬ ਦਾ ਨਗਰ ਨਿਗਮ 'ਚ। ਇਹ ਜਦੋਂ ਕੋਤਾਹੀ ਅਫਸਰ ਇਸ ਗੱਲ ਦੀ ਕਰਦੇ ਹੈ ਕਿ ਬਾਇਲਾਜ਼ ਨੂੰ ਫੋਲੋ ਨਹੀਂ ਕਰਦੇ, ਇਹਨਾਂ ਨੂੰ ਕਿਟਸ ਵਗੈਰਾ ਨਹੀਂ ਪ੍ਰੋਵਾਈਡ ਕੀਤੀਆਂ ਗਈਆਂ, ਉਹਦੇ ਕਰਕੇ ਮਿਸ ਹੈਪਨਿੰਗ ਹੋਈ ਹੈ। ਜਦੋਂ ਹਾਈ ਕੋਰਟ ਕਹਿੰਦੀ ਹੈ ਵੀ ਆਪਾਂ ਸੀਵਰ ਦੇ ਵਿੱਚ ਸੀਵਰਮੈਨ ਨੂੰ ਨਹੀਂ ਵਾੜਨਾ, ਬਿਨਾਂ ਕਿਸੇ ਸੇਫਟੀ ਤੋਂ ਸੀਵਰ ਦੇ ਵਿੱਚ ਵਾੜਨਾ ਸੀਵਰਮੈਨ ਦੀ ਮੌਤ ਹੈ। ਔਰ ਵਾਕਈ ਅਗਨੀਵੀਰ ਮੰਨਦੇ ਹੋਏ ਜੋ ਇਹਨਾਂ ਦੀ ਯੂਨੀਅਨ ਦੀ ਸ਼ਰਤ ਆ, ਉਹ ਪੂਰੀ ਕਰਨੀ ਚਾਹੀਦੀ ਹੈ ਸਰਕਾਰ ਨੂੰ।
ਕੀ ਨਾਮ ਹੈ ਤੇ ਕੀ ਲੱਗੀ ਹੈ?
ਬਲਜੀਤ ਸਿੰਘ, ਐਕਸੀਅਨ।
ਕੀ ਕਾਰਨ ਹੋਇਆ ਜਿਹੜਾ ਜੀ ਇਹ ਆਪਣਾ ਹਾਦਸਾ ਹੋਇਆ?
ਇਹ ਇਨਸੀਡੈਂਟ ਸਾਡੇ ਹੁਣੇ ਨੌਲੇਜ 'ਚ ਆਇਆ ਹੈ, ਸਵੇਰ 7 ਵਜੇ ਮੇਰੀ ਨੌਲੇਜ 'ਚ ਆਇਆ ਹੈ। ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਇਹਦੇ ਫੈਕਟਸ, ਤੇ ਫੈਕਟਸ ਵੈਰੀਫਾਈ ਹੋਣ ਤੋਂ ਬਾਅਦ ਹੀ ਕੁਝ ਅਸੀਂ ਤੁਹਾਨੂੰ ਦੱਸ ਸਕਦੇ ਹਾਂ। ਜੋ ਸਾਨੂੰ ਹੁਣ ਪਤਾ ਲੱਗਿਆ ਵੀ ਇੱਕ ਦੀ ਡੈਥ ਹੋ ਗਈ ਹੈ, ਉਹ ਸਾਰੇ ਫੈਕਟਸ ਵੈਰੀਫਾਈ ਕਰ ਰਹੇ ਹਾਂ ਵੀ ਕਿਵੇਂ ਹੋਇਆ, ਕਿੱਦਾਂ ਹੋਇਆ। ਕੰਸਰਨ ਜੇਈ ਐਸਡੀਓ ਦੇ ਨਾਲ ਟਾਈ ਅਪ ਕਰ ਰਹੇ ਹਾਂ, ਉਹਨਾਂ ਨੂੰ ਡਾਇਰੈਕਟ ਕੀਤਾ ਵੀ ਇਹਨੂੰ ਵੈਰੀਫਾਈ ਕਰਨ, ਤੇ ਉਸ ਤੋਂ ਬਾਅਦ ਹੀ ਅਸੀਂ ਤੁਹਾਨੂੰ ਜਿਹੜਾ ਕੋਈ ਇਹਦੇ ਬਾਰੇ।
ਜਿਵੇਂ ਸੀਵਰੇਜ ਦੇ ਵਿੱਚ ਵੜ ਹੈਗਾ, ਕੋਈ ਵਾੜਨ ਦਾ ਅਧਿਕਾਰ ਹੈਗੇ ਕੋਈ?
ਨਹੀਂ, ਇੱਦਾਂ ਦਾ ਉਹ ਤਾਂ ਪ੍ਰੋਹਿਬਿਟਡ ਹੈ, ਅਸੀਂ ਕਿਸੇ ਨੂੰ ਸੀਵਰੇਜ ਦੇ ਵਿੱਚ ਵਾੜਦੇ ਨਹੀਂ ਹੈਗੇ। ਮਸ਼ੀਨ ਹੈਗੀਆਂ ਤੇ ਵਾੜਨੇ ਦਾ ਤਾਂ ਉਹਦੇ ਵਿੱਚ ਕੋਈ ਬਣਦਾ ਨਹੀਂ, ਪਰ ਅਨਫੋਰਚੂਨੇਟਲੀ ਜੇ ਕੋਈ ਇੱਦਾਂ ਦਾ ਇਨਸੀਡੈਂਟ ਹੈਗਾ, ਉਹ ਸਾਡੇ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ। ਤੇ ਮਸ਼ੀਨ ਸਾਡੀਆਂ ਜੇ ਅਵੇਲੇਬਲ ਹੈਗੀਆਂ ਨੇ ਤੇ ਫਿਰ ਮਸ਼ੀਨਸ ਇਸੇ ਕਰਕੇ ਅਸੀਂ ਇੰਗੇਜ ਕੀਤੇ ਨੇ, ਵੈਰੀਫਾਈ ਕਰ ਰਹੇ ਹਾਂ ਅਸੀਂ, ਉਸ ਤੋਂ ਬਾਅਦ ਤੁਹਾਨੂੰ।
ਇਹਨਾਂ ਦਾ ਦੋਸ਼ ਹੈ ਕਿ ਸੀਵਰੇਜ 'ਚ ਵੀ ਵੜ ਰਿਹਾ ਕਿ ਕੋਈ ਸੇਫਟੀ ਕਿੱਟਾਂ ਵੀ ਨਹੀਂ ਦਿੱਤੀਆਂ।
ਸੇਫਟੀ ਕਿੱਟਾਂ ਦਾ ਵੀ।
ਦੇਖੋ, safety kits time to time, ਕਿਉਂਕਿ ਤ੍ਰਿਵੇਣੀ ਕੰਪਨੀ ਇੰਗੇਜ ਕੀਤੀ ਹੋਈ ਹੈ, ਉਹ ਸਾਰੇ ਉਹਨਾਂ ਨੂੰ ਪ੍ਰੋਵਾਈਡ ਕਰਵਾਉਂਦੇ ਆ ਤੇ ਅਸੀਂ ਇਹਦਾ ਕਾਫੀ ਧਿਆਨ ਰੱਖਦੇ ਹਾਂ। ਅਸੀਂ ਕੋਈ ਮਤਲਬ ਇਨਸੀਡੈਂਟ ਸਾਡੇ ਪਹਿਲਾਂ ਇਹਨਾਂ ਨੇ ਧਿਆਨ 'ਚ ਨਹੀਂ ਲਿਆਂਦਾ ਹੈਗਾ। ਉਹ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਇਹ ਸਾਡੇ ਧਿਆਨ 'ਚ ਆਇਆ ਤੇ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ, ਉਸ ਤੋਂ ਬਾਅਦ ਹੀ ਤੁਹਾਨੂੰ।
ਇਸ ਤਰ੍ਹਾਂ ਦੇ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ, ਕਿਉਂ ਨਹੀਂ ਇਹਨਾਂ ਵੱਲ ਧਿਆਨ ਦਿੱਤਾ?
ਗਵਰਨਮੈਂਟ ਵੱਲੋਂ ਤਾਂ ਦੇਖੋ ਸਟ੍ਰਿਕਟ ਇੰਸਟਰਕਸ਼ਨਸ ਹੈਗੀਆਂ ਨੇ ਕਿ ਕੋਈ ਵੀ ਇੱਦਾਂ ਦਾ ਮਤਲਬ ਕਿ ਮੈਨਹੋਲ ਦੇ ਵਿੱਚ ਜਾਣਾ ਜਾਂ ਕੁਝ ਵੀ ਇੱਦਾਂ, ਉਹ ਸਾਰਾ ਪ੍ਰੋਹਿਬਿਟਡ ਹੈ। ਫਿਰ ਵੀ ਕੁਝ ਕੀ ਕਾਰਨ ਰਹੇ ਆ, ਅਸੀਂ ਫੈਕਟਸ ਫਾਈਂਡ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ।